ਮਾਛੀਵਾੜਾ ਪੁਲਿਸ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਦੋ ਵੱਖ-ਵੱਖ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਦੱਸ ਦੇਈਏ, ਇਹਨਾਂ ਮਾਮਲਿਆਂ ਦੇ ਵਿੱਚ ਗੁਰਜੀਤ ਸਿੰਘ ਵਾਸੀ ਸ਼ੇਰਪੁਰ ਬਸਤੀ ਅਤੇ ਮਹਿਲਾ ਸਤਿੰਦਰ ਕੌਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਗਈ ਹੈ ਤੇ ਥਾਣਾ ਮੁਖੀ ਪਵਿੱਤਰ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਇਸ ਟਰੈਵਲ ਏਜੰਟ ਨੇ ਰਤਨ ਕੁਮਾਰ ਨਾਮ ਦੇ ਨੌਜਵਾਨ ਤੋਂ ਵਿਦੇਸ਼ ਅਮਰੀਕਾ ਭੇਜਣ ਦੇ ਲਈ ਲੱਖਾਂ ਰੁਪਏ ਲਏ ਸੀ। ਇਸ ਟਰੈਵਲ ਏਜੰਟ ਨੇ ਰਤਨ ਕੁਮਾਰ ਨੂੰ ਦੁਬਈ ਭੇਜ ਦਿੱਤਾ, ਜਿੱਥੋਂ ਉਹ ਅੱਗੇ ਅਮਰੀਕਾ ਨਾ ਜਾ ਸਕਿਆ, ਜਿਸ ਕਾਰਨ ਉਸਨੇ ਵਾਪਸ ਆ ਕੇ ਗੁਰਜੀਤ ਸਿੰਘ ਖਿਲਾਫ ਸ਼ਿਕਾਇਤ ਦਰਜ ਕਰਵਾਈ ਤੇ ਪੁਲਿਸ ਵੱਲੋਂ ਇਸ ਖਿਲਾਫ ਮਾਮਲਾ ਦਰਜ ਕਰ ਲਿਆ ਸੀ, ਪਰ ਇਹ ਉਸ ਦਿਨ ਤੋਂ ਭਗੌੜਾ ਚੱਲ ਰਿਹਾ ਸੀ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਅਦਾਲਤ ਵਿੱਚ ਪੇਸ਼ ਕਰਨ ਉਪਰੰਤ ਰਿਮਾਂਡ ਤੇ ਲਿਆਂਦਾ ਗਿਆ। ਤੇ ਗੁਰਜੀਤ ਸਿੰਘ ਖਿਲਾਫ ਦੱਸ ਦੇਈਏ, ਪਹਿਲਾਂ ਵੀ ਵੱਖ-ਵੱਖ ਥਾਣਿਆਂ 'ਚ ਟਰੈਵਲ ਏਜੰਟ ਬਣ ਕੇ ਲੋਕਾਂ ਨਾਲ ਧੋਖਾਧੜੀ ਕਰਨ ਦੇ ਮਾਮਲੇ ਜਿਹੜੇ ਨੇ ਉਹ ਦਰਜ ਨੇ। ਤੇ ਦੂਸਰੇ ਮਾਮਲੇ ਵਿੱਚ ਮਾਛੀਵਾੜਾ ਪੁਲਿਸ ਨੇ ਸਤਿੰਦਰ ਕੌਰ ਨੂੰ ਪ੍ਰੋਡਕਸ਼ਨ ਵਾਰੰਟ ਜਿਹੜਾ ਹੈ ਉਸ ਤੇ ਲਿਆਂਦਾ ਹੈ, ਜਿਸ ਖਿਲਾਫ ਮਾਛੀਵਾੜਾ ਥਾਣਾ ਵਿੱਚ 14 ਵਿਅਕਤੀਆਂ ਨੇ ਕੈਨੇਡਾ ਭੇਜਣ ਦੇ ਨਾਮ ਤੇ ਉਹਨਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਜਿਹੜੀ ਹੈ ਮਾਰਨ ਦਾ ਮਾਮਲਾ ਦਰਜ ਕਰਵਾਇਆ ਸੀ। ਇਸ ਮਾਮਲੇ ਸੰਬੰਧੀ ਸਤਿੰਦਰ ਕੌਰ ਤੇ ਉਸਦੇ ਪਤੀ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦੇਈਏ, ਜੋ ਫਰਾਰ ਚੱਲ ਰਹੇ ਨੇ ਤੇ ਜਲੰਧਰ ਪੁਲਿਸ ਵੱਲੋਂ ਇੱਕ ਹੋਰ ਧੋਖਾਧੜੀ ਦੇ ਮਾਮਲੇ ਵਿੱਚ ਜਿਹੜਾ ਹੈ ਇੱਕ ਹੋਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਮਾਛੀਵਾੜਾ ਪੁਲਿਸ ਵੱਲੋਂ ਜਿਹੜਾ ਹੈ ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਦੱਸ ਦੇਈਏ, ਦੋਵਾਂ ਮੁਲਜ਼ਮਾਂ ਤੇ ਹੋਰ ਪੁੱਛਗਿੱਛ ਜਿਹੜੀ ਹੈ ਉਹਨਾਂ ਤੋਂ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਦੀ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ, ਇੱਕ ਵਾਰ ਦੇਖ ਲੈਂਦੇ ਹਾਂ।
ਐਸਐਚਓ, ਟਰੈਵਲ ਏਜੰਟ ਫੜੇ ਹੋ, ਕੀ ਮਾਮਲਾ ਜੀ?
ਤੇ ਟਰੈਵਲ ਏਜੰਟ ਦਾ ਗੁਰਜੀਤ ਸਿੰਘ ਹੈ, ਗੁਰਜੀਤ ਸਿੰਘ ਪੁੱਤਰ ਗੁਰਬਖਸ਼ ਸਿੰਘ, ਸ਼ੇਰਪੁਰ ਬਸਤੀ ਪਿੰਡ ਦਾ ਰਹਿਣ ਵਾਲਾ। ਇਹਨੇ ਕਿ ਆਪਣੇ ਰਤਨ ਕੁਮਾਰ ਸੀ ਨੌਜਵਾਨ, ਉਹਨੂੰ ਝਾਂਸਾ ਦਿੱਤਾ ਵੀ ਤੈਨੂੰ ਮੈਂ USA ਭੇਜਦਾ ਬਾਹਰਲੇ ਦੇਸ਼। ਉਹ ਤੋਂ ਪੈਸੇ ਰਕਮ 7.5 ਲੱਖ ਹਾਸਲ ਕਰ ਲਿਆ। ਉਸ ਤੋਂ ਬਾਅਦ ਉਹਨੂੰ ਦੁਬਈ ਭੇਜ ਦਿੱਤਾ ਜੀ। ਦੁਬਈ ਉਹ ਉੱਥੇ ਵੇਟ ਕਰਦਾ ਰਿਹਾ ਵੀ ਮੈਨੂੰ ਅੱਗੇ ਲੈ ਕੇ ਜਾਊਗਾ। ਉੱਥੋਂ ਫਿਰ ਰਤਨ ਕੁਮਾਰ ਜਿਹੜਾ ਹੈ ਸਾਡਾ ਸ਼ਿਕਾਇਤ ਕਰਦਾ ਸਾਡੇ ਕੋਲੇ, ਉਹ ਉੱਥੋਂ ਵਾਪਸ ਆਇਆ। ਉਸ ਤੋਂ ਬਾਅਦ ਉਹਨੇ ਸ਼ਿਕਾਇਤ ਕਰੀ, ਫਿਰ ਇਹਦੇ FIR ਦਰਜ ਰਜਿਸਟਰ ਹੋ ਗਈ ਧੋਖਾਧੜੀ ਦੀ। ਤੇ ਉਸ ਸਮੇਂ ਤੋਂ ਹੀ ਇਹ ਭਗੌੜਾ ਚੱਲਿਆ ਆ ਰਿਹਾ ਸੀ। ਇਹਨੂੰ ਅਸੀਂ ਹੁਣ ਅਰੈਸਟ ਕੀਤਾ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਤੇ ਆ। ਅੱਗੇ ਤਫਤੀਸ਼ ਦੌਰਾਨ ਦੇਖੀ ਜਾਊਗਾ ਵੀ ਕੀ ਕੀ ਅੱਗੇ ਇਹਨੇ ਹੋਰ ਲੋਕਾਂ ਨਾਲ ਕਿਹਨਾਂ ਨਾਲ ਠੱਗੀ ਮਾਰੀ ਆ।
ਦੂਸਰਾ ਮਾਮਲਾ ਕੀ ਹੈ ਜੀ?
ਦੂਸਰਾ ਮਾਮਲਾ ਜੀ, ਸਤਿੰਦਰ ਕੌਰ ਆ ਤੇ ਮਾਛੀਵਾੜਾ ਸਾਹਿਬ ਦੀ ਉਹ ਰਹਿਣ ਵਾਲੀ ਆ ਤੇ ਇੱਕ ਇਹਦੇ ਨਾਲ ਇਹਦਾ ਘਰ ਵਾਲਾ ਕਮਲਜੀਤ ਸਿੰਘ। ਇਹਨਾਂ ਨੇ ਦੋਹਾਂ ਨੇ, ਪਤੀ ਪਤਨੀ ਨੇ 16 ਵਿਅਕਤੀਆਂ ਨੂੰ ਝਾਂਸੇ 'ਚ ਲਿਆ ਵੀ ਤੁਹਾਨੂੰ ਅਸੀਂ ਕੈਨੇਡਾ ਸੈਟਲ ਕਰਾਵਾਂਗੇ, ਬਾਹਰਲੇ ਦੇਸ਼ ਭੇਜਾਂਗੇ। 16 ਵਿਅਕਤੀਆਂ ਤੋਂ ਇਹਨਾਂ ਨੇ ਨੌਜਵਾਨਾਂ ਤੋਂ 34.5 ਲੱਖ ਰੁਪਏ ਦੀ ਹਾਸਲ ਕਰ ਲਏ। ਨਾ ਉਹਨਾਂ ਨੂੰ ਬਾਹਰ ਭੇਜਿਆ ਨੌਜਵਾਨਾਂ ਨੂੰ, ਨਾ ਹੀ ਉਹਨਾਂ ਦੇ ਪੈਸੇ ਵਾਪਸ ਕੀਤੇ। ਤੇ ਇਹਨੂੰ ਵੀ ਅੱਜ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਤੇ ਇਹਦੀ ਗ੍ਰਿਫਤਾਰੀ ਪਾਈ ਆ, ਪੁਲਿਸ ਰਿਮਾਂਡ ਹਾਸਲ ਕਰ ਲਿਆ। ਅੱਗੇ ਫਰਦਰ ਇਨਵੈਸਟੀਗੇਸ਼ਨ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ ਦੋਵਾਂ ਤੇ?
ਹਾਂਜੀ, ਇਹਦੇ ਸਤਵਿੰਦਰ ਕੌਰ ਤੇ ਕਮਲਜੀਤ ਦੇ, ਇਹਨਾਂ ਦੇ ਖਿਲਾਫ ਮੁਕੱਦਮੇ ਵੱਖ-ਵੱਖ ਥਾਣਿਆਂ 'ਤੇ ਦਰਜ ਨੇ।
ਕੋਈ ਰਿਕਵਰੀ ਹੋਈ ਪੇਮੈਂਟ ਦੀ ਤੋਂ ਪੈਸੇ
ਪੇਮੈਂਟ ਦੀ ਦੇਖੋ ਜੀ, ਅਸੀਂ ਤਾਂ ਆਪਣੇ ਪੁਲਿਸ ਰਿਮਾਂਡ ਦੇ ਵਿੱਚ ਰਿਕਵਰੀ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ। ਜ਼ਰੂਰ 100% ਰਿਕਵਰੀ ਕਰਾਵਾਂਗੇ ਅਸੀਂ।
ਗ੍ਰਿਫਤਾਰੀ ਕਿੱਥੋਂ ਕੀਤੀ ਹੈ?
ਇਹ ਸਤਿੰਦਰ ਕੌਰ ਤਾਂ ਅਸੀਂ ਪੁਲਿਸ ਆਪਣੇ ਪ੍ਰੋਟੈਕਸ਼ਨ ਤੇ ਲਿਆਂਦੀ ਆ ਜੀ ਕਪੂਰਥਲੇ ਜੇਲ੍ਹ ਚੋਂ, ਤੇ ਗੁਰਜੀਤ ਸਿੰਘ ਅਸੀਂ ਮਾਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰਿਆ ਜੀ।